ਸੇ ਚੀਜ਼ ਵਿਕਟਰੀ ਤਾਂ ਬਣਾ ਦੇ। ਇਹ ਜੀ ਬਾਈ ਵਰਗਿਆਂ ਦਾ ਦਫ਼ਤਰ, Punjabi ਜੇਲ੍ਹ ਗਏ ਆਪਾਂ। ਹੋਰ ਹਰਮਨ ਜੀ ਤਕੜੇ ਹੋ?
ਕੀ ਹਾਲ ਹੈ ਜੀ? ਹਾਂ ਵਧੀਆ ਵਧੀਆ।
ਬੜੇ ਹਿੰਦੀ ਹੁੰਦੀ ਗਾਣੇ ਲਾ ਰੱਖੇ ਆ। ਕੀ ਹਾਲ ਬਾਈ ਜੀ?
ਠੀਕ ਹੈ ਜੀ।
ਕੱਲ ਇੱਥੇ ਬਹੁਤ ਭੈੜਾ ਐਕਸੀਡੈਂਟ ਹੋਇਆ। ਉਹ ਜਿਹੜਾ ਸਾਡਾ ਸੈਕਟਰ ਹੈ ਇੱਕ ਸੌ ਨੌ, ਸਾਢੇ ਛੇ ਸੌ ਕਿੱਲੇ 'ਚ ਬਣਿਆ ਹੋਇਆ। ਹੁਣ ਤੁਸੀਂ ਵੇਖ ਲਓ ਵੀ ਕਿੱਡਾ ਕੁ ਵੱਡਾ ਹੋਊਗਾ। ਤੇ ਜੇ ਘਰ ਦੀ ਮਜ਼ਬੂਤੀ ਬਣਾਉਣੀ ਹੈ ਤਾਂ ਏਡੇ ਏਡੇ ਸਰੀਏ ਪਾਓ, ਕੁਛ ਨਹੀਂ ਹੁੰਦਾ, ਮਜ਼ਬੂਤੀ ਆਊਗੀ। ਬਾਕੀ ਮੈਨੂੰ ਬਾਹਲੀ ਨੌਲੇਜ ਤਾਂ ਹੈ ਨਹੀਂ, ਛੱਡਿਆ ਮੈਂ ਤਰਪਾਲੀ ਹੈ। ਆਹ ਚੀਜ਼ ਵਧੀਆ ਨਾ, ਗਲਾਸ ਦੀ ਲੋੜ ਹੈ ਵੀਹਾਂ ਵੀਹਾਂ ਵਾਲੇ। ਦੇਖ ਲਓ ਦੋਸਤੋ ਭਵਿੱਖ, ਜਵਾਕਾਂ ਨੇ ਮਜ਼ਾਕ 'ਚ ਪਾ ਰੱਖਿਆ। ਇਹਦੇ ਵਾਸਤੇ ਪਿੰਡਾਂ 'ਚ ਕੈਂਪ ਲਾਉਣੇ ਚਾਹੀਦੇ, ਸ਼ਹਿਰਾਂ 'ਚ ਲੋਕਾਂ ਨੂੰ ਜਾਗਰੂਕ ਕਰੋ ਪੜ੍ਹਾਈ ਵਾਸਤੇ ਵੀ ਪੜ੍ਹੋ, ਪੜ੍ਹਾਈ ਸਭ ਕੁਛ ਹੈ। ਇਹ ਤਾਂ ਦੰਦ ਕੱਢੀ ਜਾਂਦੇ ਆ, ਕੀ ਬੰਦਾ ਸਮਝਾਵੇ ਇਹਨਾਂ ਨੂੰ। ਚਲੋ ਆਪਾਂ ਕਰਦੇ ਹਾਂ ਕੂਕ ਪਾਰਟੀ। ਇਹ ਐਂ ਹੁੰਦਾ ਜਿਵੇਂ ਆਪਾਂ ਲੈਂਟਰ ਜਦੋਂ ਪਾਉਣੇ ਹੁੰਦੇ ਆ ਤਾਂ ਸਰੀਆ ਟਿਕ ਜਾਂਦਾ, ਜਿਵੇਂ ਦਸ ਐਮ ਐਮ ਦਾ, ਐਂ ਅੱਠ ਐਮ ਐਮ ਦਾ। ਆਉਂਦੀ ਹੈ ਰੇਂਜ ਰੋਵਰ ਜ਼ੀਰੋ ਨੌ ਤੇ ਟ੍ਰਿਪਲ ਜ਼ੀਰੋ ਨੌ, ਵਾਹ ਜੀ ਵਾਹ, ਕਿਆ ਨੰਬਰ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅਸੀਂ ਆਏ ਹਾਂ ਅੱਜ ਤੜਕੇ ਤੜਕੇ ਸਕੂਲ ਅਬੀ ਵਰਗਿਆਂ ਦੇ, ਇਹਨਾਂ ਨੂੰ ਡ੍ਰੌਪ ਕਰਨ। ਤੇ ਰਸ਼ ਵੇਖੋ ਤੁਸੀਂ, ਬਹੁਤ ਹੋ ਜਾਂਦਾ ਇਸ ਵੇਲੇ, ਕਿਉਂਕਿ ਬੱਚੇ ਸਾਰੇ ਆ ਰਹੇ ਆ ਵੱਡੀਆਂ ਵੱਡੀਆਂ ਗੱਡੀਆਂ ਤੇ। ਕਣੀ ਅਭੀ ਹੋਰ ਅੱਜ ਕੱਲ੍ਹ ਪੇਪਰ ਹੈ ਸਾਇੰਸ ਦਾ, ਵੈਰੀ ਗੁੱਡ।
ਸਾਇੰਸ।
ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ, ਚੱਲ ਬਾਏ ਤਾਂ ਕਰਦੇ ਫਿਰ, ਟਾਟਾ। ਸੇ ਚੀਜ਼ ਵਿਕਟਰੀ ਤਾਂ ਬਣਾ ਦੇ। ਓਕੇ ਬਾਏ, ਟੇਕ ਕੇਅਰ, ਮਿਲਦੇ ਹਾਂ ਦੁਪਹਿਰੇ। ਲਓ ਜੀ, ਆਹ ਸਕੂਲ ਇਹਨਾਂ ਦਾ ਲਰਨਿੰਗ ਪਾਥ, ਜਿਹਨੂੰ ਮਿਲੇਨੀਅਮ ਵੀ ਆਖਦੇ ਸੀ, ਲਰਨਿੰਗ ਪਾਥ। ਉੱਥੋਂ ਹੋ ਗਏ ਸੀ ਵਿਹਲੇ ਦੋਸਤੋ, ਤੇ ਹੁਣ ਜਾਂਦੇ ਹਾਂ ਘਰਾਂ ਨੂੰ। ਬਾਕੀ ਮੌਸਮ ਅੱਜ ਫਿਰ ਬੱਦਲਵਾਈ ਹੋਈ ਪਈ ਹੈ, ਦੇਖਦੇ ਹਾਂ ਮੀਂਹ ਆਉਂਦਾ ਕਿ ਨਹੀਂ ਆਉਂਦਾ, ਫਿਰ ਜਾਵਾਂਗੇ ਜੀ ਪਲਾਟ ਤੇ, ਤੇ ਵੇਹਣੇ ਮਿਸਤਰੀ ਨੇ ਕੰਮ ਕਿੰਨਾ ਕੁ ਨਿਬੇੜਤਾ। ਹਾਂਜੀ ਦੋਸਤੋ, ਅਸੀਂ ਜਾ ਰਹੇ ਸੀ ਕੰਮਕਾਰ ਤੇ ਸਾਹਮਣੇ ਆ ਗਈ ਭਾਰਤ ਮਾਲਾ ਰੋਡ ਤੁਹਾਡੇ ਸਾਹਮਣੇ ਹੈ। ਤੇ ਬਾਕੀ ਦੋਸਤੋ ਲਾਈਟ ਦਾ ਵਾਕਈ ਬਹੁਤ ਬੁਰਾ ਹਾਲ ਹੈ। ਆਹ ਦੇਖੋ ਪੂਰੇ ਵੱਡੇ ਪੱਧਰ ਤੇ ਕੰਮ ਚੱਲੀ ਜਾਂਦਾ ਭਾਰਤ ਮਾਲਾ ਰੋਡ ਦਾ।
ਅਸਵਾਹ ਜੀ ਪਤਾ ਨਹੀਂ ਕਿੱਥੇ ਲੈ ਜਾਵਾਂ, ਸਮੈਂਟ ਵਰਗੀ ਹੈ ਜਮਾਂ, ਅਨਲੱਗ ਸਵਾਹ ਹੁੰਦੀ ਜਿਵੇਂ। ਹੁਣ ਮੈਨੂੰ ਲੱਗਦਾ ਕਿ ਬਣਾ ਦੇਣਗੇ ਦੋ ਕੁ ਮਹੀਨਿਆਂ 'ਚ ਪੂਰੀ road ਇਹ, ਫੇਰ ਵੇਖੋ ਵੱਧਦੇ ਰੇਟ ਇੱਥੇ, ਆਸਮਾਨ ਛੂਹ ਜਾਣਗੇ। ਹੁਣ ਵੀ ਛੂਹੀ ਜਾਂਦੇ ਵੈਸੇ, ਦਿਨੋਂ ਦਿਨ ਇਹ ਤਾਂ ਵਧੀ ਜਾਣਾ ਕੰਮ। ਤੇ ਆਪਾਂ ਗੱਲ ਕਰੀਏ ਲਾਈਟ ਦੀ, ਲਾਈਟ ਦਾ ਵਾਕਈ ਬਹੁਤ ਬੁਰਾ ਹਾਲ ਆ ਬਈ। ਲਾਈਟ ਅੱਜ ਅਸੀਂ ਆਂਦੇ ਆ ਵੀ ਤੜਕੇ ਦੀ ਹੈ ਨਹੀਂ ਗੀ ਕਈ ਥਾਵਾਂ ਤੇ ਤਾਂ, ਤੇ ਕਈ ਥਾਵਾਂ ਤੇ ਜਿਵੇਂ ਕੋਈ ਚੰਗੀ ਸੁਸਾਇਟੀ ਆ ਉਹ ਚਲ ਅੱਡ ਗੱਲ, ਉਹਨਾਂ ਕੋਲ ਤਾਂ ਪ੍ਰਬੰਧ ਹੁੰਦੇ ਆ ਜਾਂ ਕੋਈ ਹੁਣੇ ਲਿੰਕ ਲੁੰਕ ਅਗਲੇ ਚੰਗੇ ਨਹੀਂ, ਕਈ ਥਾਵਾਂ ਤੇ ਬਹੁਤ ਬੁਰਾ ਹਾਲ ਹੈ। ਤੇ ਗਰਮੀ ਬਰਕਰਾਰ ਹੈ, ਕੱਲ੍ਹ ਤੋਂ ਮੌਸਮ ਦੱਸੀ ਜਾਂਦੇ ਖਰਾਬ ਹੈ ਤਿੰਨ ਚਾਰ ਦਿਨ, ਬਾਕੀ ਲੱਗ ਜੂ ਪਤਾ ਕੀ ਬਣਦਾ ਮੌਸਮ ਦਾ। ਅਸੀਂ ਤਾਂ ਰੱਬ ਅੱਗੇ ਇਹੀ ਦੁਆ ਕਰਦੇ ਹਾਂ ਵੀ ਮੌਸਮ ਸਾਫ਼ ਹੀ ਰਵੇ ਹੁਣ ਤਿੰਨ ਚਾਰ ਦਿਨ, ਕਿਉਂਕਿ ਅਸੀਂ ਪਾਉਣਾ ਲੈਂਟਰ ਲੈ ਕੇ ਰੱਬ ਦਾ ਨਾਂ। ਅੱਜ ਉਹੀ ਸਮਾਨ ਲੈਣ ਜਾਂਦੇ ਹਾਂ ਮਾੜਾ ਮੋਟਾ ਜਿਹੜਾ ਰਹਿੰਦਾ ਸਰੀਆ ਸੁਰੀਆ, ਤੇ ਹੋਰ ਗੱਲਬਾਤ ਕਰਨ ਜਾਂਦੇ ਹਾਂ ਤੇ ਮਾੜਾ ਮੋਟਾ ਵੀ ਫਿਟਿੰਗ ਸ਼ੀਟਿੰਗ ਦਾ। ਦੋਸਤੋ ਧਿਆਨ ਨਾਲ ਚੜ੍ਹਿਆ ਕਰੋ, ਕੱਲ੍ਹ ਇੱਥੇ ਬਹੁਤ ਭੈੜਾ ਐਕਸੀਡੈਂਟ ਹੋਇਆ। ਕੋਈ ਔਰਤ ਸੀ ਵਿਚਾਰੀ, ਬੱਸ ਤੇ ਉਤਰਦੀ ਸੀ ਬੱਸ ਤੋਂ, ਤੇ Driver ਸਹੀ ਸੀ ਵੈਸੇ, Driver ਨੇ ਆਖਿਆ ਸੀ ਵੀ ਚੱਲ ਬੱਸ ਰੋਕਦੇ ਹਾਂ, ਉਹ ਬੱਸ ਰੁਕਣ ਤੋਂ ਪਹਿਲਾਂ ਹੀ ਮਾਰੀ ਮਤਲਬ ਛਾਲ ਮਾਰ ਗਈ, ਤੇ ਜਿਹਦੇ ਨਾਲ ਉਹਦੇ ਸੱਟ ਸੁੱਟ ਵਾਹ ਵੱਜੀ ਹੈ। ਬਾਕੀ ਪਰਮਾਤਮਾ ਨੂੰ ਪਤਾ ਹੈ। ਇੱਥੋਂ ਤੱਕ ਇਹਨਾਂ ਨੂੰ ਵਿਚਾਰੇ ਨੂੰ ਕਾਰ ਚ ਪਾ ਕੇ ਲੈ ਗਏ ਸੀਗੇ ਵੀ ਬਚ ਗਏ ਹੋਵੇ ਤਾਂ। ਤੇ ਤਾਂ ਕਰਕੇ ਬਈ ਆਪਦਾ ਬਚਾਅ ਰੱਖਿਆ ਕਰੋ, ਸਾਵਧਾਨੀ ਹਟੀ ਦੁਰਘਟਨਾ ਘਟੀ। ਸੱਚੀਆਂ ਗੱਲਾਂ ਹੈ, road ਵਗਦੀ ਹੁੰਦੀ ਹੈ, ਆਪਾਂ ਕਾਹਲ ਕਰਦੇ ਹਾਂ ਉਤਰਨ ਦੀ, ਦੋ ਮਿੰਟ ਨਾਲ ਕੋਈ ਅੱਗੇ ਪਿੱਛੇ ਦੀ ਕੋਈ ਗੱਲ ਨਹੀਂ ਹੁੰਦੀ। ਦੋ ਮਿੰਟ ਲੇਟ ਉਤਰ ਜਾਓਗੇ ਜ਼ਿੰਦਗੀ ਭਰ ਉਤਰੋਗੇ, ਦੋ ਮਿੰਟ ਦੀ ਕਾਹਲ ਮੁੜ ਕੇ ਬਸ ਜ਼ਿੰਦਗੀ ਭਰ ਦੀ ਕਾਹਲ ਹੀ ਹੋ ਜਾਂਦੀ ਹੈ। ਤਾਂ ਕਰਕੇ ਦੋਸਤੋ ਆਪਦਾ ਬਚਾਅ ਰੱਖਿਆ ਕਰੋ, ਆਰਾਮ ਨਾਲ ਕਾਹਲ ਨਾ ਕਰਿਆ ਕਰੋ। ਜਿੱਥੇ ਵੀ ਜਾਣਾ ਆਉਣਾ ਕੋਈ ਅੱਚ ਵੀ ਦੀ ਲੋੜ ਨਹੀਂ, ਪੰਜ ਮਿੰਟ ਲੇਟ ਸਹੀ ਪਰ ਆਰਾਮ ਨਾਲ। ਤੇ ਹੁਣ ਅਸੀਂ ਇਸ ਟਾਈਮ ਜਾ ਰਹੇ ਹਾਂ ਜੀ ਸਨੇਟੇ ਸਰੀਏ ਵਾਲਿਆਂ ਕੋਲ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਟਾਟਾ ਸਰੀਆ। ਟਾਟਾ ਸਰੀਆ ਵੀ ਅਸੀਂ ਪੂਰਾ ਪਤਾ ਕਰਕੇ ਲਾਇਆ, ਸਭ ਨੂੰ ਵੈਸੇ ਤਾਂ ਪਤਾ ਹੀ ਹੈ, ਕੋਈ ਦੱਸਣ ਦੀ ਲੋੜ ਨਹੀਂ ਹੁੰਦੀ ਵੀ ਟਾਟਾ ਸਭ ਤੋਂ ਸਿਰੇ ਦਾ ਸਰੀਆ ਹੈ। ਮਾੜਾ ਮੋਟਾ ਮਹਿੰਗਾ ਜ਼ਰੂਰ ਪੈਂਦਾ ਪਰ ਸਭ ਤੋਂ ਘੈਂਟ ਟਾਟਾ ਹੀ ਹੈ। ਤੇ ਹੁਣ ਜਾ ਰਹੇ ਹਾਂ ਬਾਈ ਹਰਮਨ ਵਰਗਿਆਂ ਕੋਲੇ, ਫਿਰ ਉਹਨਾਂ ਨਾਲ ਕਰਦੇ ਹਾਂ ਵਾਰਤਾਲਾਪ, ਨਾਲੇ ਤੁਹਾਡੇ ਕਰਦੇ ਹਾਂ ਰੂਬਰੂ। ਆ ਗਿਆ ਜੀ ਇੱਕ ਸੌ ਪੰਜ ਸੈਕਟਰ ਅਮਾਰ ਹਿਲਸ, ਜਿਹੜਾ ਸਾਡੇ ਵਾਲਾ ਉਹ ਇੱਕ ਸੌ ਨੌ ਆ, ਇਹ ਇੱਕ ਸੌ ਪੰਜ ਹੈ। ਤੇ ਇੱਥੋਂ ਸਿੱਧੀ road ਜਾਂਦੀ ਜਿਹੜੀ ਸੀਪੀ ਮਾਲ ਨੂੰ, ਸਿਰਫ ਤਿੰਨ ਚਾਰ ਕਿਲੋਮੀਟਰ ਦੂਰ ਹੈ। ਤੇ ਇੱਧਰ ਆ ਗਿਆ ਅੱਠ ਸੈਕਟਰ, ਤੇ ਇਹ ਥੋੜ੍ਹਾ ਡਿਵੈਲਪ ਹਜੇ ਹੋਈ ਜਾਂਦਾ, ਸਾਡੇ ਵਾਲਾ ਹੋ ਗਿਆ ਤਕਰੀਬਨ, ਸਾਡੇ ਵਾਲਾ ਤਾਂ ਸਿਖਰਾਂ ਤੇ ਹੈ, ਆਹ ਉਦੋਂ ਪਹਿਲਾਂ ਬਣਿਆ ਸੀ, ਇਹ ਛੋਟਾ ਸਭ ਤੋਂ। ਬਾਕੀ ਦੋਸਤੋ ਜਿਹੜਾ ਸਾਡਾ ਸੈਕਟਰ ਹੈ ਇੱਕ ਸੌ ਨੌ, ਸਾਢੇ ਛੇ ਸੌ ਕਿੱਲੇ 'ਚ ਬਣਿਆ ਹੋਇਆ। ਹੁਣ ਤੁਸੀਂ ਵੇਖ ਲਓ ਵੀ ਕਿੱਡਾ ਕੁ ਵੱਡਾ ਹੋਊਗਾ। ਅਜੇ ਤਾਂ ਗਾਂਹ ਗਾਂਹ ਦੇਖੋ ਹੁੰਦਾ ਕੀ ਹੈ, ਡਿਵੈਲਪਮੈਂਟ ਤੇ ਡਿਵੈਲਪਮੈਂਟ ਹੋ ਰਹੀ ਹੈ। ਆਹ road ਬੰਦ ਮਾੜੀ ਜੀ, ਇਹ ਜਿਵੇਂ ਸਾਡੇ ਬਾਰ ਮੂਰ ਦੀ ਲੰਘਣੀ ਹੈ, ਫੇਰ ਦੇਖੋ ਤੁਸੀਂ ਨਜ਼ਾਰਾ। ਜਿਹੜਾ ਬੰਦਾ ਹੁਣ ਥਾਂ ਥੂੰ ਲੈ ਜੇ ਨਾ ਉਹਦਾ ਵਧੀਆ, ਸਭ ਤੋਂ ਵੱਧ ਵਧੀਆ ਇਨਵੈਸਟਮੈਂਟ ਇਹੀ ਹੈ ਇਸ ਟਾਈਮ ਪ੍ਰਾਪਰਟੀ 'ਚ।
ਬਹੁਤ ਤੇਜ਼ੀ ਨਾਲ ਇਸ ਟਾਈਮ ਪ੍ਰਾਪਰਟੀ ਵੱਧ ਰਹੀ ਹੈ ਤੇ ਪ੍ਰਾਪਰਟੀ ਦਾ ਕੰਮ ਤੁਹਾਨੂੰ ਪਤਾ ਹੀ ਹੈ, ਸਿਖਰਾਂ ਤੇ ਜਿਹੜੇ ਜਿਹੜੇ ਇਸ ਟਾਈਮ ਬਿਲਡਰ ਹੈ ਸਾਰੇ ਕਰੋੜਪਤੀ ਹੈ। ਤੇ ਜਿਹਨਾਂ ਦਾ ਥਾਂ ਬਈ ਇਹਨਾਂ ਰੋਡਾਂ ਤੇ ਆ ਗਿਆ, ਹੁਣ ਸਾਰਿਆਂ ਨਾਲੋਂ ਵੱਧ road ਦੀ ਇਸ ਦੀ ਡਿਵੈਲਪਮੈਂਟ ਹੋਣੀ ਹੈ, ਕਿਉਂਕਿ ਖਰੜ ਵਾਲੇ ਪਾਸੇ ਵੀ ਰਸ਼ ਬਹੁਤ ਹੈ, ਉਧਰੋਂ ਜ਼ੀਰਕਪੁਰ ਵਾਲੇ ਪਾਸੇ ਵੀ ਰਸ਼ ਬਹੁਤ ਹੈ। ਤੇ ਇਕੱਲਾ ਆਹ ਮਤਲਬ ਜਿਹੜੀ ਹਜੇ ਹੈ ਨਹੀਂ ਇੰਨੀ ਜ਼ਿਆਦਾ, ਇਹ ਲਾਂਡਰਾ ਤਾਂ ਹੀ ਹੈਗਾ ਮਾੜਾ ਮੋਟਾ ਰਸ਼, ਉਦੋਂ ਬਾਅਦ ਜਮਾਂ ਹੀ ਘੱਟ ਜਾਂਦਾ। ਸਾਰੀ ਹੁਣ ਡਿਵੈਲਪਮੈਂਟ ਇੱਥੇ ਹੋਣੀ ਹੈ ਜਿਹੜੀ ਹੋਣੀ ਹੈ। ਤੇ ਲਓ ਜੀ, ਅਸੀਂ ਪਹੁੰਚ ਗਏ ਸਨੇਟੇ, ਹੁਣ ਕਰਾਉਣੇ ਤੁਹਾਨੂੰ ਬਾਈ ਨਾਲ ਰੂਬਰੂ। ਟਾਟਾ ਇਹ ਜੀ ਬਾਈ ਵਰਗਿਆਂ ਦਾ ਦਫ਼ਤਰ, Punjabi ਚ ਕਹਿ ਲਈਏ ਆਪਾਂ। ਇੱਥੋਂ ਮਿਲਦਾ ਟਾਟਾ ਦਾ ਸਰੀਆ ਜਾਇਜ਼ ਰੇਟ ਤੇ, ਪੰਜ ਸੌ ਪੰਜਾਹ ਐਸ ਡੀ। ਹੋਰ ਹਰਮਨ ਜੀ, ਤਕੜੇ ਹੋ?
ਕੀ ਹਾਲ ਹੈ ਜੀ? ਹਾਂ ਵਧੀਆ ਵਧੀਆ।
ਬੜੇ ਹਿੰਦੀ ਹਿੰਦੀ ਗਾਣੇ ਲਾ ਰੱਖੇ ਆ। ਕੀ ਹਾਲ ਬਾਈ ਜੀ?
ਠੀਕ ਠਾਕ ਜੀ।
ਤਕੜੇ ਹੋ? ਹੋਰ ਸਿਹਤ ਕਿਵੇਂ ਹੈ?
ਵਧੀਆ ਵਧੀਆ। ਬਸ ਵਧੀਆ, ਤੁਸੀਂ ਸੁਣਾਓ?
ਘਰੇ ਠੀਕ ਹੈ ਸਾਰੇ?
ਸਭ ਵਧੀਆ।
ਸਰੀਆ ਦਿਓ ਫਿਰ।
ਸਰੀਆ ਤੁਹਾਡੀ ਗੱਡੀ ਲੋਡ ਹੋ ਰਹੀ ਹੈ, ਦੇਖ ਲਓ ਬਾਹਰ।
ਚਲੋ ਵੈਰੀ ਗੁੱਡ। ਗਾਣੇ ਲੱਗੇ ਵੇ ਨਹੀਂ, ਮੈਂ ਜ਼ਰੂਰ ਜਾਂਦਾ ਉੱਥੇ, ਕਾਪੀਰਾਈਟ ਆ ਸਕਦਾ।
ਹਾਂ, ਫਿਰ ਕਾਪੀਰਾਈਟ ਦਾ ਚੱਕਰ ਪੈ ਜਾਊਗਾ ਨਾ।
ਹੋਰ ਸਾਰੇ ਵਧੀਆ ਜੀ?
ਹਾਂ ਵਧੀਆ ਵਧੀਆ।
ਲਓ ਜੀ, ਆ ਆਪਣੀ ਗੱਡੀ ਹੋ ਰਹੀ ਹੈ ਲੋਡ ਟਾਟਾ। ਅੱਛਾ ਬਾਈ ਜੀ, ਇਹ ਚ ਲੈਂਥ ਨਹੀਂ ਆਉਂਦੀ ਨਹੀਂ ਹੈ?
ਨਹੀਂ, ਉਨੀ ਨਹੀਂ ਆਉਂਦੀ ਹੈਗੀ।
ਅੱਛਾ ਅੱਛਾ, ਵਾਹ ਵੀ ਵਾਹ।
ਠੀਕ ਹੈ ਜੀ, ਹਾਂ। ਆਹ ਪਿਆ ਸਾਰਾ ਟਾਟਾ ਦਾ।
ਆਹ ਦੇਖੋ,
ਹਾਂ ਹਾਂ, ਆਪਣੇ ਹੀ ਹੈ।
ਲਓ ਜੀ, ਇਹਨਾਂ ਦੇ ਵੈਸੇ ਤਾਂ ਹੋਰ ਵੀ ਕਈ ਥਾਵਾਂ ਤੇ ਬਣੇ ਹੋਏ ਗੋਦਾਮ ਜੇ, ਤੇ ਜਿੰਨੀ ਲੋੜ ਹੁੰਦੀ ਹੈ ਫਿਰ ਉਸ ਹਿਸਾਬ ਨਾਲ ਉਸ ਹਿਸਾਬ ਨਾਲ ਮੰਗਾ ਲੈਂਦੇ ਤੇ ਉਵੇਂ ਉਵੇਂ ਡਿਲੀਵਰ ਕਰਦੇ ਰਹਿੰਦੇ ਆ। ਤੇ ਇਹਨਾਂ ਕੋਲੇ ਆਪਣਾ ਸੀਮੈਂਟ ਵੀ ਹੁੰਦਾ ਬਾਈ ਵਰਗੇ ਕੋਲੇ। ਕਿਹੜੀ ਕੰਪਨੀ ਦਾ ਸੀਮੈਂਟ ਹੈ ਜੀ? ਅਲਟਰਾਟੈਕ। ਅਲਟਰਾਟੈਕ ਸੀਮੈਂਟ ਵੀ ਸਿਰੇ ਦਾ ਹੀ ਹੈ, ਸਰੀਆ ਵੀ ਸਿਰੇ ਦਾ, ਸੀਮੈਂਟ ਵੀ ਸਿਰੇ ਦਾ। ਸਰੀਏ ਦੀ ਮੋਟਾਈ ਵੇਖੋ ਤੁਸੀਂ ਯਾਰ, ਹੋਰ ਗੱਲਾਂ ਦੀਆਂ ਗੱਲਾਂ ਤੁਹਾਨੂੰ ਦਿਖਾਉਣੇ ਆ। ਦੇਖੋ, ਆਮ ਸਰੀਏ ਦੇ ਮੁਕਾਬਲੇ ਬਹੁਤ ਮੋਟਾ ਸਰੀਆ ਇਹ। ਆਹ ਦੇਖੋ ਹੁਣ ਮੇਰੀ ਉਂਗਲ ਤੇ ਸਰੀਆ ਵੇਖੋ ਤੁਸੀਂ, ਸਿਰਾ ਚੀਜ਼ ਆ। ਇੱਕ ਵਾਰੀ ਪਾਓ, ਮੁੜ ਕੇ ਸਾਰੀ ਜ਼ਿੰਦਗੀ ਲੋੜ ਨਹੀਂ। ਹੁਣ ਆਹ ਸਰੀਆ ਵੇਖ ਲਓ ਤੁਸੀਂ ਕਿੱਡਾ ਮੋਟਾ ਹੈ, ਤੇ ਆਹ ਚੱਲ ਇਹ ਤਾਂ ਹੁਣ ਸਾਈਜ਼ ਦਾ ਹੀ ਫਰਕ ਆ ਗਿਆ, ਪਰ ਐਂ ਵੀ ਆਮ ਆਪਾਂ ਜ਼ਿਆਦਾਤਰ ਐਡੇ ਵੱਡੇ ਸਰੀਏ ਆਮ ਘਰਾਂ 'ਚ ਨਹੀਂ ਪਾਉਂਦੇ। ਤੇ ਜੇ ਘਰ ਦੀ ਮਜ਼ਬੂਤੀ ਬਣਾਉਣੀ ਹੈ ਤਾਂ ਐਡੇ ਐਡੇ ਸਰੀਏ ਪਾਓ, ਕੁਛ ਨਹੀਂ ਹੁੰਦਾ, ਮਜ਼ਬੂਤੀ ਆਊਗੀ। ਬਾਕੀ ਮੈਨੂੰ ਬਾਹਲੀ ਨੌਲੇਜ ਤਾਂ ਹੈ ਨਹੀਂ, ਛੱਡਿਆ ਮੈਂ ਟਰਪਾਲੀ ਹੈ। ਲਓ ਵੀ ਦਫ਼ਤਰ ਆਉਂਦੇ ਹੋ ਰਹੀ ਕੋਕ ਪਾਰਟੀ। ਆਹ ਚੀਜ਼ ਵਧੀਆ ਨਾ, ਗਲਾਸ ਦੀ ਲੋੜ ਹੈ, ਵੀਹਾਂ ਵੀਹਾਂ ਵਾਲੇ ਗਲਾਸ ਵਾਲਾ ਕੰਮ ਹੀ ਕਰਦੇ ਆ ਇਹ, ਯੂਜ਼ ਐਂਡ ਥਰੋ। ਕਹਿੰਦੀ ਮੁੰਡਿਓ, ਕਿੱਥੋਂ ਦੇ ਤੁਸੀਂ?
ਕਿੱਥੋਂ ਦੇ ਹੋ?
ਉਹ ਵੀ ਜਾਵਾਂ ਬਸ ਇਹੀ ਕਿਤੇ।
ਨਹੀਂ, ਲੋਕਲ ਹੋ, ਸਨੇਟੇ ਦੇ ਹੋ?
ਹਾਂ।
ਕਿੰਨੀ ਕਲਾਸ ਚ ਪੜ੍ਹਦਾ ਹੈ?
ਪਹਿਲੀ ਵਾਰ ਵੀ ਨਹੀਂ।
ਪੜ੍ਹ ਲਿਆ ਬਸ, ਲੱਗ ਗਿਆ ਆਈਪੀਐਸ। ਪੜ੍ਹਿਆ ਕਰੋ, ਕਹਿੰਦੇ ਤਾਂ ਪੜ੍ਹਾਈ ਤਾਂ ਫ੍ਰੀ ਹੈ, ਸਰਕਾਰ ਨੇ ਕਰ ਰੱਖੀ ਹੈ।
ਇਹ ਉਹਦਾ ਇੱਕ ਵੀ ਨਹੀਂ ਪੜ੍ਹਿਆ ਉਹ ਆਪ।
ਤੂੰ ਵੀ ਨਹੀਂ ਪੜ੍ਹਿਆ ਹੋਏ ਤੇ ਕੰਮ ਕੀ ਕਰਦੇ ਨੇ ਤੁਸੀਂ?
ਮੈਂ ਪਹਿਲਾਂ ਨਹੀਂ ਕਰਦਾ, ਹਟ ਗਿਆ।
ਕੀ ਕਾਹ ਚ ਲੱਗਿਆ ਸੀ ਪੜ੍ਹਨ?
ਨਾ।
ਨੇ ਕੰਮ ਕੀ ਕਰਦਾ ਸੀ? ਦੇਖ ਲਓ ਦੋਸਤੋ ਭਵਿੱਖ, ਜਵਾਕਾਂ ਨੇ ਮਜ਼ਾਕ 'ਚ ਪਾ ਰੱਖਿਆ। ਇਹਦੇ ਵਾਸਤੇ ਪਿੰਡਾਂ 'ਚ ਕੈਂਪ ਲਾਉਣੇ ਚਾਹੀਦੇ, ਸ਼ਹਿਰਾਂ 'ਚ ਲੋਕਾਂ ਨੂੰ ਜਾਗਰੂਕ ਕਰੋ ਪੜ੍ਹਾਈ ਵਾਸਤੇ ਵੀ ਪੜ੍ਹੋ, ਪੜ੍ਹਾਈ ਸਭ ਕੁਛ ਹੈ। ਇਹ ਤਾਂ ਦੰਦ ਕੱਢੀ ਜਾਂਦੇ ਨੇ, ਕੀ ਬੰਦਾ ਸਮਝਾਵੇ ਇਹਨਾਂ ਨੂੰ। ਚਲੋ ਆਪਾਂ ਕਰਦੇ ਹਾਂ ਕੋਕ ਪਾਰਟੀ। ਦੋਸਤੋ ਵੈਸੇ ਤਾਂ ਕਈ ਜਣਿਆਂ ਨੂੰ ਪਤਾ ਹੋਣਾ ਤੇ ਜਿਹਨੂੰ ਨਹੀਂ ਪਤਾ ਉਹਨੂੰ ਦੱਸ ਦਈਏ ਕੀ ਚੀਜ਼ ਹੈ। ਇਹ ਐਂ ਹੁੰਦਾ ਜਿਵੇਂ ਆਪਾਂ ਲੈਂਟਰ ਜਦੋਂ ਪਾਉਣੇ ਹੁੰਦੇ ਆ ਤਾਂ ਸਰੀਆ ਟਿਕ ਜਾਂਦਾ, ਜਿਵੇਂ ਦਸ ਐਮ ਐਮ ਦਾ, ਐਂ ਅੱਠ ਐਮ ਐਮ ਦਾ। ਅਤੇ ਜਿਵੇਂ ਆਪਣੇ ਨਹੀਂ ਮਤਲਬ ਸਰੀਏ ਨੂੰ ਜਾਲ ਨੂੰ ਤਾਂ ਚੱਕਣਾ ਤੇ ਥੱਲੇ ਰੋੜੀਆਂ ਲਾ ਦਿੰਦੇ ਆ ਜਾਂ ਗਿੱਟੀਆਂ ਹੀ ਲਾ ਦਿੰਦੇ ਆ ਉਹਦੀਆਂ ਆਪਣੇ ਦੀਆਂ ਪੱਥਰ ਦੀਆਂ ਬਣਾ ਕੇ, ਅਤੇ ਉਹਦੇ ਵਾਸਤੇ ਹੁੰਦਾ। ਅਤੇ ਉਵੇਂ ਵੀ ਥੱਲੇ ਐਂ ਫਿਕਸ ਹੋ ਜਾਂਦੀ ਹੈ, ਨਾ ਇਹਦਾ ਪਤਾ ਲੱਗੇ ਲੱਗੀ ਦਾ। ਇਹਦੇ ਉੱਤੇ ਐਂ ਕਰਕੇ ਜਾਲ ਐਂ ਰੱਖਿਆ ਜਾਂਦਾ ਅਤੇ ਉਹਨਾਂ ਉੱਚਾ ਚੱਕਿਆ ਜਾਂਦਾ, ਪੂਰਾ ਐਕੂਰੇਟ ਰਹਿੰਦਾ ਅਤੇ ਬਹੁਤ ਵਧੀਆ ਚੀਜ਼ ਹੈ। ਅਤੇ ਇਹਦੇ ਰੁਪਈਏ ਵੀ ਕੁਛ ਨਹੀਂ ਲੱਗਦੇ, ਗੱਟਾ ਹੈਗਾ ਛੇ ਕੁ ਸੌ ਦਾ ਗੱਟਾ ਹੈ ਅਤੇ ਤਿੰਨ ਸੌ ਪੀਸ ਹੁੰਦਾ ਉਹ 'ਚ। ਬਹੁਤ ਵਧੀਆ ਚੀਜ਼ ਹੈ। ਬਾਕੀ ਇਹਦੇ ਜਾਲ ਜੂਲ ਬੰਨਾਂਗੇ ਨਾ ਆਪਾਂ, ਤੁਹਾਨੂੰ ਦਿਖਾਵਾਂਗੇ ਪੂਰਾ ਪ੍ਰੋਪਰ। ਵਾਹਿਗੁਰੂ ਮਿਹਰ ਕਰੇ, ਜਲਦੀ ਲੈਂਟਰ ਪਾ ਰਹੇ ਹਾਂ, ਫਿਰ ਤੁਹਾਨੂੰ ਪੂਰਾ ਬੰਨ੍ਹ ਕੇ ਜਾਲ ਦਿਖਾਵਾਂਗੇ। ਉੱਧਰ ਹੋ ਗਏ ਸੀ ਵਿਹਲੇ, ਹੁਣ ਜਾ ਰਹੇ ਹਾਂ ਫਰਮੇ ਵਾਲੇ ਕੋਲੇ। ਤੇ ਐਂ ਲੱਗਦਾ ਸਾਹਮਣੇ ਜਿਵੇਂ ਮੀਂਹ ਪਈ ਜਾਂਦਾ ਹੁੰਦਾ, ਮੌਸਮ ਬਦਲ ਗਿਆ। ਫਰਮ ਵਾਲੇ ਕੋਲ ਲੇਟ ਜਾਣ ਦਾ ਕਾਰਨ ਇਹੀ ਸੀ ਵੀ ਲਾਈਟ ਹੈ ਨਹੀਂ ਸੀ, ਹੁਣ ਲਾਈਟ ਆਈ ਹੈ, ਆਹਦੇ ਆ ਵੀ ਪੰਜ ਸੱਤ ਮਿੰਟਾਂ 'ਚ ਦੇ ਦੇਣਗੇ। Let's see ਦੋਸਤੋ, ਹੁਣ ਜਾਏ ਤੇ ਪਤਾ ਲੱਗੂਗਾ। ਬਾਕੀ ਇਹ ਅਕਸਰ ਹੀ ਹੁੰਦਾ ਹੁੰਦਾ ਵੀ ਕਈ ਵਾਰੀ Mohali ਮੀਂਹ ਨਹੀਂ ਪੈਂਦਾ, Chandigarh ਲੇਕ ਵਾਲੀ ਸਾਈਡ ਪੈ ਜਾਂਦਾ ਜਾਂ ਜ਼ੀਰਕਪੁਰ ਪੈ ਜਾਂਦਾ, ਪੰਚਕੂਲੇ ਪੈ ਜਾਂਦਾ, ਇਹ ਹੁੰਦਾ ਹੀ ਰਹਿੰਦਾ। ਤੇ ਬਾਕੀ ਹੁਣ ਉਧਰ ਨੂੰ ਜਾਂਦੇ ਹਾਂ, ਦੇਖਦੇ ਹਾਂ ਮਾਹੌਲ ਉੱਧਰਲਾ ਕੈਸਾ ਮਾਹੌਲ ਹੈ। ਲਓ ਵੀ ਦੋਸਤੋ, ਅਸੀਂ ਹੋ ਗਏ ਸੀ ਵਿਹਲੇ, ਹੁਣ ਜਾਂਦੇ ਹਾਂ ਘਰੇ, ਜਾ ਕੇ ਫਰੈਸ਼ ਫਰੁਸ਼ ਹੁੰਦੇ ਹਾਂ, ਕਰਦੇ ਹਾਂ ਰੈਸਟ। ਕੱਲ੍ਹ ਨੂੰ ਰੂਬਰੂ ਹੋਵਾਂਗੇ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਓਕੇ ਦੋਸਤੋ, ਬਾਏ ਬਾਏ, ਟਾਟਾ। ਕੰਮ ਕੁਮ ਸਾਰੇ ਨਿਬੇੜਤੇ ਆ। ਆਉਂਦੀ ਹੈ ਰੇਂਜ ਰੋਵਰ ਜ਼ੀਰੋ ਨੌ ਤੇ ਟ੍ਰਿਪਲ ਜ਼ੀਰੋ ਨੌ, ਵਾਹ ਜੀ ਵਾਹ, ਕਿਆ ਨੰਬਰ ਹੈ ਸਿਰਾ।